ਹਾਂਜੀ ਮਿੱਤਰੋ, ਕੀ ਹਾਲ ਸਾਰੇ ਭਰਾਵਾਂ ਦਾ, ਘਰ ਪਰਿਵਾਰ ਜਾਂ ਸਾਰੀਆਂ ਸੈੱਟ ਨੇ? ਤੇ ਕਰਤੀ ਵਲੌਗ ਦੀ ਸਟਾਰਟਿੰਗ ਸੁਬਹ ਸੁਬਹ ਕਬੂਤਰਾਂ ਦਾ ਹੀ। ਤੇ ਖੇਤੋਂ ਆਏ ਸੀ ਪੱਠੇ ਲੈ ਕੇ, ਤੇ ਬੱਚਾ ਬਈ ਜਿਹੜਾ ਆਪਣਾ ਬਾਹਰ ਸੀਗਾ ਉਹ ਨਹੀਂ ਆਇਆਗਾ। ਤੇ ਇੱਕ ਕਬੂਤਰ ਬੰਨ੍ਹਤਾ ਪਹਿਲਾਂ ਆਪਾਂ ਛਤਰੀ ਤੇ, ਆਹ ਬੰਨ੍ਹਤਾ। ਤੇ ਆਹ ਕਬੂਤਰ ਇੱਕ ਡੋਰ ਵਾਲਾ, ਇਹ ਛੱਡ ਦਿੰਨੇ ਆਪਾਂ। ਚੱਲ ਬਈ ਓਏ। ਛੱਡਤਾ ਜੀ ਡੋਰ ਵਾਲਾ। ਉਹ ਰਾਤ ਤਾਂ ਆਹ ਕੋਠੀ ਤੇ ਬੈਠਾ ਸੀ, ਜਿਹੜਾ ਕਬੂਤਰ ਨਹੀਂ ਤੁਰੇ ਫਿਰਦੇ, ਇਹ ਕੋਠੀ ਜਿੱਥੇ ਗੋਲੇ ਬੈਠੇ, ਇੱਥੇ ਬੈਠਾ ਸੀ ਰਾਤ ਤਾਂ। ਤੇ ਅੱਜ ਪਤਾ ਨਹੀਂ ਯਾਰ ਕਿੱਧਰ ਗਿਆ ਤੜਕੇ ਉੱਡ ਕੇ। ਮੈਂ ਤਾਂ ਆਇਆ ਸੀ ਖੇਤੋਂ ਤੇ ਮੈਂ ਕਿਹਾ ਚੱਲ ਕੋਈ ਨਾ, ਪੱਠੇ ਪੁੱਠੇ ਲਿਆ ਕੇ ਤੇ ਫੇਰ ਕਬੂਤਰ ਛੱਡਦੇ ਆ, ਬਾਹਰ ਕੱਢਦੇ ਆ ਨਾ, ਬੰਨ੍ਹਦੇ ਆ। ਤੇ ਉਹਦੇ ਨੂੰ ਪਤਾ ਹੀ ਨਹੀਂ ਲੱਗਾ ਬਈ ਕਿੱਧਰ ਗਿਆ ਉਹ। ਫੜ ਕੇ ਤਾਂ ਛੱਡਾਂਗੇ, ਜੇ ਇਹਨਾਂ 'ਚ ਨਾ ਗਿੱਝਿਆ ਉਹ, ਫੇਰ ਤਾਂ ਕਿਤੋਂ ਨਹੀਂ ਛੱਡਦੇ, ਟਾਵਰ ਤੇ ਬਹਿ ਜੇ। ਚਲੋ ਕੋਈ ਨਾ, ਵੇਹਨੇ ਨਾ, ਉੱਡੂਗਾ ਤਾਂ ਸਹੀ। ਤੇ ਬੱਚੇ ਬੁੱਚੇ ਛੱਡਦੇ ਆ, ਕੱਢਦੇ ਆ ਬਾਹਰ। ਅੱਜ ਬਹੁਤ ਧੁੱਪ ਨਿਕਲੀ ਆ। ਹੁਣ ਤਾਂ ਯਾਰ ਬਹੁਤ ਲੰਮੇ ਦਿਨ ਹੋ ਗਏ ਆ ਯਾਰ, ਖਣੀ ਮੈਨੂੰ ਹੀ ਲੱਗ ਰਿਹਾ ਤੇ ਖਣੀ ਵੱਡੇ ਹੋ ਹੀ ਗਏ ਦਿਨ ਹਨਾ। ਤੇ ਅੱਜ ਛੱਡਾਂਗੇ ਬੱਚੇ ਬੁੱਚੇ ਆਪਾਂ, ਹੋਰ ਨਵੇਂ ਛੱਡਾਂਗੇ, ਕੋਈ ਨਾ ਉੱਡਣ ਦੇ ਜਿਹੜੇ ਉੱਡਦੇ ਆ। ਤੇ ਬਾਕੀ ਕਰਤੀ ਵਲੌਗ ਦੀ ਸਟਾਰਟਿੰਗ, ਬੱਚੇ ਬੁੱਚੇ ਬਾਹਰ ਕੱਢ ਲਈਏ ਤੇ ਫੇਰ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਵਲੌਗ। ਲਓ ਜੀ ਮਿੱਤਰੋ, ਮੈਂ ਤਾਂ ਮਾੜਾ ਥੱਲੇ ਜਾ ਕੇ ਆਇਆ ਸੀਗਾ ਤੇ ਬੱਚਾ ਆਪਣਾ ਆਇਆ ਬੈਠਾ ਬਈ, ਆ ਬੈਠਾ ਆ, ਆ ਬੈਠਾ ਡੰਡੇ ਟੌਰੀ ਵਾਲਾ। ਬੱਚੇ ਬਾਹਰ ਕੱਢਦੇ ਹਨਾ, ਫੇਰ ਵੇਖ ਕੇ ਕੀ ਪਤਾ ਆ ਹੀ ਜਾਵੇ। ਹੁਣ ਵੇਂਹਦਾ ਕਬੂਤਰਾਂ ਲਈ, ਕਬੂਤਰ ਗੁੜਕਦੇ ਆ ਨਾ ਅੰਦਰ। ਕੱਢਦੇ ਮਿੱਤਰੋ ਬਾਹਰ ਬੱਚੇ, ਫੇਰ ਆ ਜਾਣਾ, ਹੁਣ ਨਹੀਂ ਜਾਂਦਾ ਕਿਸੇ ਪਾਸੇ ਇਹ। ਆਹ ਵੇਖੋ ਵੇਂਹਦਾ ਥੱਲੋਂ ਦੀ ਸਿਰ ਕੱਢ ਕੱਢ ਕੇ। ਭੁੱਖਾ ਨਾ ਹੁਣ ਇਹ। ਜਾਲ ਤੇ ਜਾਣਾ, ਚੱਲ ਜਾਲ ਤੇ ਜਾ ਵੜਾ। ਆਹ ਵੀ ਇੱਕ ਨਿੱਕਾ, ਇਹਨੂੰ ਆਪਾਂ ਛਤਰੀ ਤੇ ਬਹਾ ਦਿੰਨੇ ਆ। ਚੱਲ ਬਈ ਛਤਰੀ ਤੇ। ਅੱਜ ਆਪਾਂ ਆਹ ਛੱਡਾਂਗੇ ਨਵਾਂ ਕਬੂਤਰ। ਆਹ ਇਹ ਵੀ ਉੱਡੂਗਾ ਹੀ ਬਈ ਉਹਦੇ ਵਾਂਗੂ, ਜਿਵੇਂ ਉਹ ਨਹੀਂ ਉੱਡਿਆ, ਇਹ ਵੀ ਐਂ ਸਿੱਧਾ ਜਾਊਗਾ ਤਾਂਹ ਨੂੰ। ਇਹ ਆਪਾਂ ਛੱਡਾਂਗੇ ਮਗਰੋਂ।
ਆ ਨੀਲਾ ਠੱਪੇ ਮਾਰ ਮਾਰ ਜਾਊਗਾ। ਗਿਆ। ਆਇਆ ਤੂੰ ਵੀ ਹੁਣ। ਛਤਰੀ, ਛਤਰੀ ਵਾਲਾ, ਛਤਰੀ ਵਾਲਾ। ਜਾਲ ਤੇ ਨਹੀਂ। ਹਾਂ, ਚੱਲ ਇੱਧਰ ਜਾਲ ਤੇ, ਮੈਂ ਤੇ ਇੱਥੇ ਬੈਠੂ ਕਿਤੇ। ਇਹ ਕਹਿੰਦਾ ਮੈਂ ਜਾਲ ਤੇ ਬਹਿਣਾ, ਇਹ ਰੱਜਿਆ ਥੋੜ੍ਹਾ ਜਿਹਾ ਯਾਰ। ਕਾਲਾ ਚੀਨਾ। ਅੱਖਾਂ ਵੇਖ ਕਿੰਨੀਆਂ ਚਿੱਟੀਆਂ ਇਹਦੀਆਂ। ਰਹਿ ਗਿਆ ਆਹ ਕੱਲਾ ਬਈ। ਹੁਣ ਤੂੰ ਦੱਸ ਕਿਵੇਂ ਕਰਾਉਣੀ ਆ? ਇਹਨੇ ਤਾਂ ਸਿੱਧਾ ਨਹੀਂ ਆਉਣਾ ਮੇਰੇ ਹਿਸਾਬ ਦੇ ਵਿੱਚ ਤਾਂ ਬਈ। ਬਾਕੀ ਬਹਾ ਕੇ ਵੇਖ ਲੈਨੇ ਆ। ਅੱਖਾਂ ਕਿਹੜੀਆਂ? ਪੀਲੀਆਂ ਅੱਖਾਂ ਦਾ ਇਹ। ਠੱਲ ਪਾਈ ਆ, ਪਾਈ ਆ। ਜਾ ਵੜਾ ਛਤਰੀ ਤੇ। ਓਏ ਚਲੋ ਜੀ, ਕਿਆ ਹੈ ਵੀ ਛਤਰੀ ਤੇ। ਉੱਡੂ ਜ਼ਰੂਰ ਪਰ ਇਹ, ਇੰਨੀ ਗੱਲ ਆ। ਤੂੰ ਵੀ ਆ ਜਾ ਗੁਰੂਆ, ਸ਼ਰਮ ਹੀ ਲਾਹ ਲਈ ਤੂੰ। ਤੇ ਅੱਜ ਲਾਵਾਂਗੇ ਆਪਾਂ ਤਿੰਨ ਚਾਰ ਜੋੜੀਆਂ ਹੋਰ ਲਾਵਾਂਗੇ ਅੱਜ। ਆ ਗਿਆ ਜੀ। ਹੁਣ ਵੀ ਆਇਆ ਹੀ ਆ ਭੁੱਖਾ ਇੰਨੇ ਦਿਨਾਂ ਦਾ, ਤੇ ਜੇ ਉਦਣ ਹੀ ਆ ਜਾਂਦਾ, ਚੰਗਾ ਨਾ ਰਹਿੰਦਾ। ਇਹਨੂੰ ਮੈਂ ਤਾਂ ਕਹਿੰਦਾ ਤਾੜ ਨਾ ਦਈਏ ਬਈ, ਤਾੜ ਕੇ ਨਾ ਜਾਲ ਚ ਪਾ ਦਿੰਨੇ ਹਨਾ, ਕਈ ਵਾਰ ਹੁਣ ਫੇਰ ਨਾ ਉੱਡ ਜੇ, ਜਾਲ ਚ ਪਾ ਦਿੰਨੇ ਆ ਉਹ ਵਾਲੇ ਚ, ਤਾੜ ਦਈਏ ਇਹਨੂੰ। ਤਾੜਤਾ ਜੀ, 2 ਦਿਨਾਂ ਬਾਅਦ ਘਰੇ ਆਇਆ ਬੱਚਾ। ਤੇ ਬਾਹਰ ਕਬੂਤਰ ਹੋਰ ਕੱਢ ਦਈਏ ਬਈ, ਧੁੱਪ ਲੱਗੀ ਵਾਹਵਾ, ਭਰ ਦਈਏ ਜਾਲ ਜੂਲ ਆਪਾਂ ਕਬੂਤਰਾਂ ਦੇ। ਕਿਵੇਂ ਭੁੱਖ ਲੱਗੀ ਆ ਨਾ? ਕਬੂਤਰ ਕਬਾਤਰ ਜਾਲ ਚ ਪਾ ਤੇ ਸੀਗੇ ਤੇ ਬੱਚੇ ਵੀ ਪਾ ਤੇ ਸੀ। ਤੇ ਦੋ ਕਬੂਤਰ ਬਾਹਰ ਆਏ ਫਿਰਦੇ ਬਈ, ਆ ਜਾਂਦੇ। ਇੱਕ ਦੇ ਤਾਂ ਟੂਸੇ ਜੇ ਆਵੇ, ਟੂਸੇ ਪੂਛ ਜੀ, ਇੱਕ ਤਾਂ ਗੁਲਾਬੀ ਪੱਲਾ ਤੇ ਢਿੱਡ ਆ ਕਾਲਾ ਖਣੀ ਸ਼ਾਇਦ। ਜਿੱਧਰ ਨੂੰ ਆਇਆ ਤੁਹਾਨੂੰ ਦਿਖਾ ਦੇਣਾ, ਕਲੀਅਰ ਹੀ ਕਰਾ ਦੇਣਾ ਰੰਗ ਆਪਾਂ। ਉਹ ਚੱਲੇ ਦੋਵੇਂ। ਇਹ ਪਿੰਡ ਦੇ ਤਾਂ ਹੈ ਨਹੀਂ ਕਿ, ਬਾਹਰ ਆਏ ਫਿਰਦੇ ਦੋ ਕਬੂਤਰ।
ਤੇ ਉਧਰ ਆਪਾਂ ਬਈ ਵੱਡੇ ਕਬੂਤਰ ਪਾ ਤੇ ਸੀ ਥੋੜ੍ਹੇ ਜਿਹੇ, ਮਤਲਬ ਕਿੰਨੇ ਆ, 3, 3, 6, 3, 9 ਤੇ 3, 12, 13 ਕਬੂਤਰ ਪਾ ਤੇ ਜੀ ਇੱਧਰ। ਤੇ ਇਹ ਆਪਾਂ ਲਾਉਣੇ ਆ, ਜੋੜੀਆਂ ਹੀ ਲਾਉਣੀਆਂ ਇਹਨਾਂ ਦੀਆਂ, ਵਿੱਚੋਂ ਚਾਰ ਪੰਜ ਤਾਂ ਅੱਜ ਲਾਵਾਂਗੇ, ਤਾਂ ਇਹ ਧੁੱਪ ਜਿਹੀ ਲਵਾ ਦਈਏ ਮੈਂ ਕਿਹਾ। ਤੇ ਕਬੂਤਰੀਆਂ ਆਪਾਂ ਉਦਣ ਪਾਈਆਂ ਸੀ ਆਹ ਜਾਲ 'ਚ, ਤੇ ਇੱਧਰ ਆਪਾਂ ਬੱਚੇ ਜਿਹੇ ਪਾ ਤੇ ਆ ਜਿਹੜੇ ਲੱਗੇ ਵੇ ਆ ਧੁੱਪ ਜਿਹੀ ਲਵਾਉਣ ਵਾਸਤੇ, ਉੱਤੇ ਬੱਚੇ ਪਾ ਤੇ ਆ। ਤੇ ਆਹ ਜਾਲ ਤੇ ਮਿੱਤਰੋ ਆਪਾਂ ਕੱਪੜਾ ਲਾਉਣਾ, ਅੱਜ ਕੋਈ ਕਬੂਤਰ ਨਹੀਂ ਉਹ ਜਾਲ 'ਚ ਪਾਇਆ ਆਪਾਂ। ਉਹ ਤੇ ਆ ਨਾ ਥੱਲੇ ਐਵੇਂ ਬਿੱਠਾਂ ਜਿਹੀਆਂ ਮਾਰਦੇ ਕਬੂਤਰ, ਥਾਂ ਜਿਹਾ ਖਰਾਬ ਹੁੰਦਾ ਹੋਵੇ, ਭੈੜਾ ਲੱਗਦਾ। ਤੇ ਕੱਪੜਾ ਲਾ ਦਿੰਦੇ, ਫਿਰ ਕੱਪੜੇ ਤੇ ਬਿੱਠਾਂ ਵੱਜਿਆ ਕਰਨਗੇ, ਕੱਪੜਾ ਆਪਾਂ ਧੋਇਆ ਕਰਾਂਗੇ। ਆਪਾਂ ਵੱਡੇ ਕਬੂਤਰ ਬੋਦੀ ਵਾਲਾ ਵੀ ਕਹਿੰਦੇ ਪਾ ਤਾ ਇਹ ਜਾਲ 'ਚ ਕਹਿੰਦੇ। ਆਹ ਬਸ ਆਪਾਂ ਜਿਹੜੇ ਪਾਉਣੇ ਹੁੰਦੇ ਆ ਰੋਜ਼ ਹੀ, ਉਹ ਕਬੂਤਰ ਆ। ਬਾਕੀ ਅੱਧੇ ਕੁ ਬੱਚੇ ਹਜੇ ਅੰਦਰ ਆ। ਜੋੜੀਆਂ ਲਾਉਣੇ ਅੱਜ ਆਪਾਂ ਯਾਰ, ਪਹਿਲਾਂ ਆਹ ਕੱਪੜਾ ਲਾ ਕੇ ਫਿਰ ਆਪਾਂ ਜੋੜੀਆਂ ਲਾਵਾਂਗੇ। ਤੇ ਕਬੂਤਰ ਕਿੱਧਰ ਗਏ ਉਹ ਵਾਲੇ, ਵੇਖੀਏ ਫਿਰ ਤੁਹਾਨੂੰ ਦਿਖਾਈਏ। ਇੱਕ ਤੇ ਕਾਲੇ ਖਣੀ ਲਾਲ ਟੂਸੇ, ਕਾਲੇ ਤੇ ਲਾਲ ਵਿੱਚ ਮਿਕਸ ਜਿਹਾ ਕੀਤਾ ਪਿਆ ਰੰਗ, ਤੇ ਪੂਛ ਵੀ ਆ ਉਹਦੀ। ਤੇ ਇੱਕ ਦਾ ਗੁਲਾਬੀ ਪੱਲਾ ਸਾਰਾ ਹੀ ਮਿਲਾ ਸੱਜਾ ਸ਼ਾਇਦ, ਤੇ ਢਿੱਡ ਆ ਕਾਲਾ। ਉਹ ਆਉਂਦੇ। ਇੱਧਰ ਨੂੰ ਆਉਂਦੇ ਨਾ, ਤੁਹਾਨੂੰ ਦਿਖਾਉਣੇ ਆ। ਆਜੋ, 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 ਮੁੜਿਆ, ਮੁੜਿਆ ਇੱਧਰ ਨੂੰ। ਪਰੇ ਮੁੜ ਮੁੜ ਗਏ ਯਾਰ। ਜੇ ਇੱਧਰ ਨੂੰ ਆਏ ਨਾ ਵਿਖਾਵਾਂਗੇ ਉੱਤੇ, ਫਿਰ ਰੰਗ ਕਲੀਅਰ ਕਰਾਵਾਂਗੇ। ਆਹ ਬੱਚੇ ਸਾਰੇ ਇੱਧਰ ਜਾ ਵੜੇ ਉੱਡ ਕੇ। ਲਾ ਲਿਆ ਜੀ ਮਿੱਤਰੋ ਜਾਲ ਆਪਾਂ ਉੱਥੋਂ, ਤੇ ਕੱਪੜਾ ਪਾ ਦਈਏ ਇਹਦੇ ਉੱਤੇ ਹੀ, ਫਿਰ ਕੱਟਦੇ ਆਂ, ਕੱਟ ਕੇ ਫਿਰ ਤੇ ਲਾਉਣੇ ਆ ਇਹਦੇ ਵਿੱਚ ਕੱਪੜਾ। ਉੱਤੇ ਨਹੀਂ ਲਾਉਣਾ ਗਾ, ਮੇਚ ਆਪਾਂ ਉੱਤੋਂ ਨਹੀਂ ਕੱਟ ਲੈਂਦੇ ਆ ਤੇ ਵਿੱਚ ਲਾਵਾਂਗੇ ਕੱਪੜਾ ਇਹਦੇ। ਕਰ ਲਈਏ ਸੈੱਟ ਵੈਟ। ਇਹਦੇ ਵਿੱਚ ਤਾਂ ਬਈ ਮਾਈਨਸ ਪਾਉਣ ਦੀ ਲੋੜ ਹੀ ਨਹੀਂ ਗੀ, ਕਿਉਂਕਿ ਯਾਰ ਆਪਾਂ ਤਾਂ ਕੱਲੀ ਧੁੱਪ ਹੀ ਲਵਾਇਆ ਕਰਨੀ ਹੈ ਇਹ ਤੋਂ, ਇਹਦੇ 'ਚ ਲੋੜ ਹੀ ਨਹੀਂ ਮਾਈਨਸ ਵਾਲੀ ਦਾ। ਇੰਨਾ ਵਧੂਗਾ ਜੀ, ਇੱਧਰੋਂ ਇੰਨਾ ਵਧੂਗਾ। ਇਹ ਆਪਾਂ ਕੈਂਚੀ ਲਿਆ ਕੇ ਇੰਨੇ ਨਾਲ ਕੱਟ ਦਿੰਨੇ ਆ ਤੇ ਫਿਰ ਇਹ ਤੇ ਥੋੜ੍ਹੀਆਂ ਥੋੜ੍ਹੀਆਂ ਸਿਉਣਾਂ ਮਾਰਦੇ, ਬਾਹਲੀ ਤਾਂ ਲੋੜ ਹੀ ਨਹੀਂ ਗੀ। ਥੋੜ੍ਹੀਆਂ ਥੋੜ੍ਹੀਆਂ ਸਿਉਣਾਂ ਮਾਰ ਕੇ ਤੇ ਵਿੱਚ ਕੱਪੜਾ ਲਾ ਦਿੰਨੇ ਆ ਆਹ ਵਾਲਾ। ਦੱਸੋ ਇੱਕ ਕਮੈਂਟ ਕਰਕੇ ਸੋਹਣਾ ਲੱਗਾ? ਲਾਤਾ ਜੀ ਮਿੱਤਰੋ ਕੱਪੜਾ ਆਪਾਂ। ਹੁਣ ਇਹ ਚ ਬਣਾਵਾਂਗੇ ਦੋ ਤਿੰਨ ਰੀਲਾਂ। ਪਹਿਲਾਂ ਤਾਂ ਟੰਗ ਦਈਏ ਆਪਾਂ ਉੱਥੇ।
ਲਓ ਜੀ, ਲਾਤਾ ਜੀ ਮਿੱਤਰੋ ਵੱਡੀਆਂ ਕਬੂਤਰੀਆਂ ਦੇ ਆਪਾਂ ਰੰਗ। ਇਹਦਾ ਹਰਾ ਲਾਲ ਮੋਢਾ ਕਰਤਾ, ਸਿਰ ਤੇ ਮੋਢਾ ਲਾਲ ਚੀਨੀ ਦੀ ਬਿੱਠ ਤੇ ਉਹ ਕਰਤੀ, ਵਾਹਵਾ ਲਾਤਾ ਰੰਗ। ਇਹ ਇਕੱਲੇ ਕਬੂਤਰੀਆਂ ਦੇ ਲਾਇਆ ਆਪਾਂ। ਤੇ ਕਬੂਤਰ ਤਾਂ ਆਪਣੇ ਇੱਧਰ ਜਾਲ 'ਚ ਹੀ ਪਾਏ ਵੇ ਆ, ਇਹਨਾਂ ਵਿੱਚ ਛੱਡਦੇ ਹਾਂ ਜੋੜੀਆਂ ਆਪਾਂ ਅੱਜ ਦੋ ਚਾਰ। ਇੱਧਰਲੇ ਪਾਸੇ ਵੇਖੋ ਲਾਲ ਚੀਨੀ। ਚਲੋ ਧੁੱਪੇ ਪਾਈਆਂ ਰਹਿਣ ਦਿੰਦੇ ਆ, ਸੁੱਕ ਜੂਗਾ ਰੰਗ ਰੁੰਗ। ਫਿਰ ਇਹਨਾਂ ਛੱਡਦੇ ਆ ਆਪਾਂ ਜੋੜੀਆਂ। ਲਓ ਜੀ ਮਿੱਤਰੋ, ਕੋਈ ਸਾਹਿਬ ਵੀ ਆ ਗਿਆ। ਆਓ ਆ ਗਏ।
ਹਾਂਜੀ ਬਾਈ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਕਿਵੇਂ ਆ?
ਵਧੀਆ।
ਰੰਗ ਲਾਦਾ ਕਬੂਤਰਾਂ ਦੇ।
ਸਕੂਟਰ ਸੰਗ।
ਹੂਟਰ ਮਾਰਿਆ ਤੂੰ ਮੋਟਰ।
ਦੂਰੇ ਪਤਾ ਲੱਗ ਜਾਂਦਾ ਆ ਗਿਆ।
ਹਾਂ।
ਬੱਚੇ ਭਾਈ ਮੈਂ
ਬਾਅਦ ਤਾਂ ਤੜਕੇ ਦਾ ਫੋਨ ਲਾਈ ਨਾ ਆਇਆ ਹੀ ਨਹੀਂ।
ਉਹ ਮੈਂ ਤੈਨੂੰ ਪਤਾ ਇਸ ਵੇਲੇ ਆਉਣਾ ਨਾ ਯਾਰ।
ਕਹਾਂ ਤੜਕੇ ਨਹੀਂ ਆਇਆ?
ਉਹ ਹੀ ਨਹੀਂ ਆਇਆ, ਉਹ ਉਧਰ ਛੱਡੇ ਸੀ ਨਾ ਦੋ ਜਾਨਵਰ, ਉਹ ਫਿਰਦੇ ਆ।
ਉਹ ਕਿਹਦਾ ਸੀ ਇੱਕ ਪੱਲੇ ਵਾਲਾ ਤੇ ਟੂਸਣ ਕਿਹਦੇ ਸੀ ਉਹ?
ਕਿੱਥੇ?
ਕਬੂਤਰ ਫਿਰਦੇ ਵਾਰਾ ਦੋ ਆਏ ਤੇਰੇ ਕਿ ਕਿਸੇ ਦੇ ਆ?
ਪਤਾ ਨਹੀਂ ਆਪਾਂ ਨੂੰ ਪੱਲਿਆਂ ਦਾ ਨਹੀਂ, ਮੇਰੇ ਤਾਂ ਉਹ ਉਤਰਿਆ ਨੀਵੇਂ।
ਕੀ ਰੰਗ ਉਹਨਾਂ ਦੇ?
ਡੰਡੇ ਆ।
ਹੋਰ ਜਿਹੜਾ ਮੈਂ ਰੰਗ ਕੀਤਾ ਸੀ ਉਹੀ ਇਹਨਾਂ ਦੇ ਬਸ।
ਲਾਲ ਡੰਡਾ ਚਿੱਟਾ।
ਇਹ ਕਬੂਤਰ ਵਾਰ ਆਏ ਫਿਰਦੇ ਦੋ, ਉਹਦੇ ਹੈਗੇ ਕਾਲੇ ਟੂਸੇ, ਕਾਲੀ ਪੂਛ, ਇੱਕ ਦਾ ਸਾਰਾ ਪੱਲਾ ਲਾਲ ਆ, ਕਾਲਾ ਢੱਡਾ।
ਉਹ ਨਹੀਂ,
ਉਹ ਫਿਰ ਫਿਰਦੇ ਸੀ, ਮੈਂ ਵੇਖੀ ਨਹੀਂ ਬਾਅਦ ਚ, ਮੈਂ ਉਧਰ ਹੀ ਫਿਰਦੇ, ਮੈਂ ਤੇਰੇ ਨਾਲ ਹੋਣ ਕਿਤੇ।
ਨਹੀਂ ਆਪਣੇ ਵਾਰਾ ਹੀ ਆ।
ਵਾਰਾ ਹੀ ਆ।
ਵਾਰਾ ਹੀ ਆ, ਉਤਰੇ ਪਾ ਲਾਂਗੇ।
ਨਹੀਂ ਸੱਚੀ ਫਿਰਦੇ ਸੌਣ ਲੱਗੇ, ਮੈਂ ਬਲੌਗ 'ਚ ਵਿਖਾਏ ਵੇ ਆ।
ਨਹੀਂ, ਵਾਰਾ ਹੋਣਗੇ ਫਿਰ, ਉਹ ਆਪਣੇ ਨਹੀਂਗੇ ਵਾਰਾ।
ਉਹ ਹੁਣ ਤਾਂ ਨਹੀਂ ਵੇਖੇ ਮੈਂ, ਘੱਟੋ ਘੱਟ 2 ਘੰਟੇ ਹੋ ਗਏ ਨੇ, ਹੁਣ ਨਹੀਂ ਵੇਖੇ। ਪਹਿਲਾਂ ਫਿਰਦੇ ਸੀਗੇ। ਗਿੰਦੇ ਕੇ ਤਾਂ ਨਹੀਂ ਗਏ?
ਨਹੀਂ ਨਹੀਂ, ਗਿੰਦੇ ਕੇ ਤਾਂ ਹੈ ਨਹੀਂ, ਉਹ ਤਾਂ ਖੁੱਡੇ 'ਚ ਹੀ ਆ।
ਖੁੱਡੇ 'ਚ ਹੀ ਆ ਉਹ।
ਵਾਰਾ ਵੂਰਾ ਹੋਣਗੇ।
ਠੀਕ ਆ। ਹੋਰ ਸੁਣਾ ਕੋਈ ਨਵੀਂ ਤਾਜੀ।
ਵਧੀਆ।
ਉਹ ਰੰਗ ਲਾਦਾ ਕਬੂਤਰਾਂ ਦੇ।
ਬਸ ਠੀਕ ਆ।
ਉਹ ਤਾਣੀਆਂ ਦੇ ਗਾਨੀਆਂ ਗੁੰਨੀਆਂ ਪਾ ਦਾਂਗੇ, ਜੋੜੀਆਂ ਲੱਗ ਗਏ ਹੈ।
ਹਾਂ, ਗਾਨੇ ਮੋਢੇ ਲਾ ਦਿੰਨੇ ਆ।
ਆਓ ਕਬੂਤਰ ਪਾਏ ਪਏ ਜਾਲ 'ਚ, ਆਓ ਕਬੂਤਰੀਆਂ ਛੱਡਣਗੇ ਨਾ ਨਾ।
ਕਿਹੜੀਆਂ?
ਉਹ ਤਾਂ ਪਾਈ ਹਾਂ ਲਾਉਣੇ ਫਿਰ ਆਪਾਂ ਜੋੜੀਆਂ
ਉਹੀ ਹਾਂ। ਉਹ ਮੈਂ ਵੀ ਧਿਆਨ ਹੀ ਕਰਦਾ ਸੀ, ਉਹ ਵਲੇਟਦਾ ਵੀ
ਹੈ। ਪਤੰਗ ਦੇ ਪਿੱਛੇ ਪਏ ਦੋਵਾਂ ਦੇ ਦੋਵੇਂ ਹੀ ਕੱਟੇ ਗਏ ਆ ਚੱਲੇ।
ਉਹ ਇੱਕ ਲੁੱਟਦਾ ਵੀ, ਉਹ ਜਾਂਦਾ ਜੋੜੇ ਇੱਕ ਵੱਡਿਆ, ਉਹ ਵੀ ਮਗਰੇ ਹੀ ਗਿਆ।
ਉਹ ਬੱਚਾ ਉੱਡ ਗਿਆ ਬਈ।
ਉਹ ਵੀ ਗਿਆ ਏ। ਉਹ ਜਾਂਦੇ ਦੋਵੇਂ ਤੇ ਭਰਾ ਇਕੱਠੇ ਹੋਏ।
ਇਧਰ ਐਕਸ਼ਨ ਕਰਦੇ ਫਿਰ, ਇੱਕ ਐਕਸ਼ਨ ਤਾਂ ਕਰਦੇ ਕੋਈ ਕਰਦੇ। ਚੀਕਾਂ ਨੂੰ ਮਾਰੀ ਜਾਂਦਾ ਏ। ਉਹਨੇ ਇੱਕ ਪਤੰਗ ਕੱਟਿਆ ਗਿਆ ਸੀ ਤੇ ਦੂਜਾ ਡੋਰ ਵਲੇਟਦਾ ਸੀ ਉਹਦੀ ਹੈ।
ਤਾਂ ਹੱਸਾਈ ਜਾਂਦਾ ਮੈਨੂੰ, ਮੈਂ ਆਖਿਆ ਉਹ ਕਿਹਨੂੰ ਮਰ।
ਉਹ ਡੋਰ ਵਲੇਟਦਾ ਸੀ, ਉਹਨੂੰ ਕਿਹਾ ਮੈਂ ਚੱਲ ਪਤੰਗ ਖਿੱਚ ਹੀ ਲੈਣਾ ਇਹ ਵੀ। ਉਹ ਦੋਵੇਂ ਕੱਟੇ ਗਿਆ, ਉਹ ਚੱਲੇ
ਉਹ ਵੇ ਮਾਣਾ ਚੋਰ ਵਿੱਚ ਜਾਂਦੇ ਕਿਵੇਂ ਕਣਕਾਂ ਵਿੱਚ।
ਹੈ।
ਉਹ ਵੇ ਮਾਣਾ ਚ ਚੋਰ ਇੱਥੇ ਜ਼ੂਮ ਕਰਕੇ ਵਿਖਾ।
ਇੱਥੋਂ
ਵੇਖ ਤਾਂ ਸਹੀ ਦਮਾਗੇ ਬੰਦੇ ਉਹ।
ਮੈਂ ਤਾਂ ਬਣਾਉਣ ਲੱਗਾ ਸੀ ਵੀਡੀਓ ਕਬੂਤਰੀ ਦੀ, ਉਹ ਮੈਂ ਪਤੰਗਾਂ ਨੂੰ ਨਿਗਾਹ ਪੈ ਗਈ। ਕਣਕਾਂ ਮਿੱਧ ਜਾਂਦੇ ਕਹਿੰਦਾ। ਐਕਸ਼ਨ ਕਰਦੇ ਕੋਈ ਐ ਬਾਲਾ ਬਾਲਾ ਬੱਚੇ।
ਆ ਜਾ, ਆ ਜਾ, ਆ ਜਾ, ਆ ਜਾ,
ਕਿੱਧਰ ਗਿਆ? ਆ ਆ ਗਿਆ
ਆ ਜਾ, ਆ ਜਾ। ਇਹਦਾ ਚਿੱਟਾ।
ਬੱਚਾ ਮਿੱਤਰੋ ਨਹੀਂ ਆਇਆ ਜੀ। ਡੋਰ ਵਾਲਾ ਬੈਠੇ ਦੋਵੇਂ। ਆਓ ਇੱਕ ਆਪਾਂ ਜੋੜੀ ਲਾਤੀ, ਉਹ ਵੀ ਜਾ ਕੇ ਵਿਖਾ ਦਿੰਨੇ ਆਪਾਂ। ਬੱਚਾ ਪਹਿਲਾਂ ਤਾਂ ਬਹਿ ਗਿਆ ਸੀ ਇੱਥੇ ਬਈ, ਤੇ ਜਾ ਕੇ ਹੁਣ ਬਹਿ ਗਿਆ ਇੱਥੇ। ਇਹ ਲਾਲ ਕੰਧ ਵਾਲਾ ਸੀਗਾ ਜਿਹੜਾ ਅੱਜ ਬੱਚਾ ਆਇਆ, ਉਸ ਦਾ ਭਰਾ ਹੀ ਸੀਗਾ। ਆ ਗੁਰਦੁਆਰੇ ਤੇ ਬੈਠਾ, ਇੱਥੇ ਦਿਸਣਾ ਨਹੀਂ ਚਿੱਟਾ ਗੁਰਦੁਆਰਾ ਕਿਉਂਕਿ ਹਨਾ ਰੰਗ ਉਹਦਾ ਵੀ ਚਿੱਟਾ ਤੇ ਕਬੂਤਰ ਦਾ ਵੀ ਚਿੱਟਾ ਹੀ ਆ। ਉਰਲੇ ਪਾਸੇ ਬੈਠਾ ਸਾਹਮਣੇ ਹੀ ਆ। ਬਾਹੋ ਯਾਰ ਹੁਣ ਤੱਕ ਆਦਾ ਉੱਡਣਾ ਮੇਰੇ ਹਿਸਾਬ ਦੇ ਵਿੱਚ ਉਹਨੇ। ਤੇ ਬਾਕੀ ਆਪਾਂ ਆਹ ਕਬੂਤਰ ਤਾੜ ਦਿੰਨੇ ਆ ਯਾਰ, ਦਾਣਾ ਪਾਣੀ ਚੁਗਣਗੇ ਹਨਾ, ਇਹ ਤਾਂ ਟਾਈਮ ਨਾਲ ਵਿਚਾਰੇ। ਤੇ ਚੱਲ ਗਿਆ ਆਪਾਂ ਥੱਲੇ ਜੋੜੀ ਵਿਖਾਉਣੇ ਨਾਲੇ, ਚੱਲਦੇ ਆਂ ਥੱਲੇ। ਉਹ ਬਗਲੇ ਆਉਂਦੇ, ਇਹ ਵੀ ਵਿਖਾ ਦੇ ਜ਼ੂਮ ਕਰਕੇ। ਇਹਨਾਂ ਨੇ ਇੱਥੇ ਬਹਿਣਾ, ਆ ਬੈਠੇ ਕਿੰਨੇ ਇੱਥੇ ਬਹਿਣਾ। ਆਹ ਜੋੜੀ ਆ ਜੀ, ਆਹ ਕਬੂਤਰ ਆ ਖੱਟੀਆਂ ਅੱਖਾਂ ਦਾ ਤੇ ਖੱਟੀਆਂ ਅੱਖਾਂ ਦੀ ਪਰਲੀ ਕਬੂਤਰੀ। ਇਹ ਜੋੜੀ ਲਾਤੀ ਆਪਾਂ ਅੱਜ, ਇੱਕ ਹੋਰ ਨਵੀਂ ਐਡਡ ਕਰਤੀ, ਐਡਡ ਹੋ ਗਈ ਇਹ ਵਿੱਚ। ਬਾ ਤਾੜ ਦੇ ਮਿੱਤਰੋ, ਉਹ ਵੀ ਕਬੂਤਰ ਤਾੜ ਦਗੇ ਤੇ ਆ ਵੀ ਕਬੂਤਰ ਤਾੜ ਦਗੇ। ਜੋੜੀ ਇਹ ਤਾਂ ਮਿਲ ਗਈ ਚੰਗੀ ਤਰ੍ਹਾਂ। ਹਾਂਜੀ ਮਿੱਤਰੋ, ਕਰ ਦਗੇ ਵਲੌਗ the and ਆਪਾਂ। ਤੇ ਬੱਚਾ ਮਿੱਤਰੋ ਆਪਣਾ ਨਹੀਂ ਆਏਗਾ, ਉਹ ਲਾਲ ਕੰਧ ਵਾਲਾ ਬੱਚਾ ਬਾਹਰ ਆ ਬਈ। ਉਹ ਉੱਡ ਗਿਆ ਸੀਗਾ ਤੇ ਹੱਥ ਨੇ ਉੱਥੇ ਭੌਂਦੇ ਫਿਰਦੇ ਰਹੇ, ਪਰ ਬੈਠਾ ਨਹੀਂ ਗਾ ਬਈ। ਉਹ ਪਹਿਲਾਂ ਤਾਂ ਆਪਣੇ ਨਾਲ ਦੀ ਕੋਠੀ 'ਤੇ ਬਹਿ ਗਿਆ ਸੀਗਾ, ਉੱਤੇ ਸੋਲਰ ਸਿਸਟਮ ਲੱਗਾ ਹੋਇਆ, ਪਹਿਲਾਂ ਉਹ 'ਤੇ ਬਹਿ ਗਿਆ ਸੀਗਾ, ਫਿਰ ਉਹ ਤੋਂ ਉੱਡ ਕੇ ਤੇ ਗੁਰਦੁਆਰੇ 'ਤੇ ਜਾ ਵੜਿਆ ਸੀਗਾ। ਉਹ ਤੋਂ ਬਾਅਦ ਨਹੀਂ ਉੱਥੋਂ ਉੱਡਿਆ, ਉੱਥੋਂ ਵੇਖਿਆ ਨਹੀਂ, ਪਤਾ ਨਹੀਂ ਉੱਡਿਆ ਕਿ ਨਹੀਂ ਉੱਡਿਆ ਉੱਥੋਂ। ਉਹ ਤੋਂ ਬਾਅਦ ਵੇਖਿਆ ਨਹੀਂ ਮੈਂ। ਉਹ ਤੋਂ ਬਾਅਦ ਕਬੂਤਰ ਲਾਤੇ ਸੀ, ਦਾਣਾ ਪਾਣੀ ਪਾਤਾ ਸੀ ਕਬੂਤਰਾਂ ਨੂੰ ਆਪਾਂ। ਤੇ ਕੱਲ੍ਹ ਨੂੰ ਵੇਖਾਂਗੇ। ਤੇ ਕੱਲ੍ਹ ਨੂੰ ਆਪਣਾ ਪੇਪਰ ਵੀ ਹੈ ਬਈ, ਤੇ ਕੱਲ੍ਹ ਨੂੰ ਕੇਰਾਂ ਪੇਪਰ ਦੇਣ ਜਾਣਾ। ਸੁਬਾਹ ਤਾਂ ਨਹੀਂ ਵਲੋਗ ਆਪਾਂ ਸਟਾਰਟ ਕਰਦੇ, ਜੇ ਆਪਾਂ ਛੇਤੀ ਪੇਪਰ ਦੇ ਆਏ ਤੇ ਕੱਲ੍ਹ ਨੂੰ ਵਲੋਗ ਸਟਾਰਟ ਕਰ ਦਾਂਗੇ, ਨਹੀਂ ਬਈ ਕੱਲ੍ਹ ਨੂੰ ਆਪਣਾ ਵਲੋਗ ਨਹੀਂ ਬਣਨਾ ਗਾ। ਤੇ ਬਸ ਮੈਨੂੰ ਲੱਗਦਾ ਕੱਲ੍ਹ ਦਾ ਲਾਸਟ ਹੀ ਹੈ ਸ਼ਾਇਦ, ਜਾਂ ਇੱਕ ਅੱਧਾ ਹੋਰ ਹੋਊਗਾ, ਵੇਖ ਲਾਂਗੇ ਆਪਾਂ ਉਹ।
ਤੇ ਟਾਈਮ ਕਿੰਨਾ ਹੋ ਗਿਆ? 11 ਵੱਜ ਗਏ ਜੀ। ਬਾ ਪੈਨੇ ਆ ਬਈ, ਜਿੰਦਰੇ ਜਿੰਦਰੇ ਲਾ ਦੇ। ਬਸ ਨਵਾਂ ਦਿਨ ਚੜ੍ਹਨ ਵਾਲਾ, ਰਹਿ ਗਏ 33 ਮਿੰਟ। 33 ਮਿੰਟਾਂ ਨਵਾਂ ਦਿਨ ਚੜ੍ਹ ਜਾਣਾ। ਤੇ ਬਸ ਜਿੰਦਰੇ ਲਾਤੇ ਬਈ ਆਪਾਂ, ਤੇ ਬਸ ਪੈਨੇ ਆ ਹੁਣ। ਤੇ ਫੋਨ, ਇਹ ਵਾਲਾ ਫੋਨ ਆਪਾਂ ਚਾਰਜ ਲਾ ਦਿੰਨੇ ਆ, ਜਿਹਤੇ ਵਲੌਗ ਬਣੀ ਜਾਂਦਾ। ਤੇ ਇਹ ਚਾਰਜ ਲਾਤਾ ਸੀ ਪਹਿਲਾਂ ਆਪਾਂ, ਇਹ ਫੁੱਲ ਹੋ ਗਿਆ ਤੇ ਹੁਣ ਆਪਾਂ ਆਹ ਫੋਨ ਲਾ ਦਿੰਨੇ ਚਾਰਜ ਤੇ। ਤੇ ਕਰ ਦਈਏ ਮਿੱਤਰੋ ਵਲੌਗ the and. ਤੇ ਵੀਡੀਓ ਕਿਵੇਂ ਲੱਗਦੀ ਹੈ ਕਮੈਂਟ ਕਰਕੇ ਦੱਸ ਦਿਆ ਕਰੋ। ਹੁਣ ਤਾਂ ਬਈ ਸਬਸਕ੍ਰਾਈਬਰ ਆਈ ਜਾਂਦੇ ਆ ਹਨਾ ਥੋੜ੍ਹੇ ਥੋੜ੍ਹੇ ਕਰਕੇ। ਤੇ ਜਿਨ੍ਹਾਂ ਵੀਰਾਂ ਨੇ ਚੈਨਲ ਹਜੇ ਨਹੀਂ ਸਬਸਕ੍ਰਾਈਬ ਕੀਤਾ, ਚੈਨਲ ਆਪਣਾ ਜ਼ਰੂਰ ਸਬਸਕ੍ਰਾਈਬ ਕਰ ਲਿਓ, ਡੋਡ ਗਰੁੱਪ। ਤੇ ਬਾਕੀ ਧੰਨਵਾਦ ਸਾਰੇ ਵੀਰਾਂ ਦਾ ਵਲੌਗ ਵੇਖਣ ਲਈ, ਲਵ you ਸਾਰਿਆਂ ਨੂੰ, ਸਪੋਰਟ ਕਰਦੇ ਰਹੋ ਜੀ।